ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਈ ਆਪਾਂ ਨੇ ਗਾਜਰ ਪਾਕ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਆ ਚੈੱਕ ਕਰੋ ਤੁਸੀਂ, ਆ ਦੇਖੋ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈ ਆ, ਜਿਹੜਾ ਜਿਹੜਾ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਗਾਜਰ ਪਾਕ ਬਰਫੀ ਦੀ, ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਜਿਹੜੀ ਗਾਜਰ ਪਾਕ ਬਰਫੀ ਉਹ ਆਪਾਂ ਬਣਾ ਕੇ ਦਿਖਾਉਂਗੇ ਵੀ ਘਰਾਂ ਕਿਵੇਂ ਬਣਾ ਸਕਦੇ ਆ। ਪੂਰੀ ਪ੍ਰੋਪਰ ਹਲਵਾਈ ਸਟਾਈਲ ਬਣਾਉਂਗੇ, ਤੇ ਜੇ ਤੁਸੀਂ ਬਣਾਉਂਗੇ, ਤੁਹਾਡੇ ਕੋਲ ਵੀ ਵੀਡੀਓ ਦੇਖ ਕੇ ਬਣਾਉਂਗੇ, ਤਾਂ ਪੂਰੀ ਬਰਫੀ ਐਨ ਘੈਂਟ ਬਣੂਗੀ। ਸੋ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਬਹੁਤ ਹੀ ਵਧੀਆ ਗਾਜਰ ਦੀ ਬਰਫੀ, ਯਾਨੀ ਕਿ ਗਾਜਰ ਪਾਕ ਬਰਫੀ। ਤੇ ਲਓ ਜੀ, ਗਾਜਰਾਂ ਦੀ ਬਰਫੀ ਬਣਾਉਣ ਵਾਸਤੇ, ਯਾਨੀ ਗਾਜਰ ਪਾਕ ਬਣਾਉਣ ਵਾਸਤੇ ਆਪਾਂ ਨੇ ਲਿੱਤੀਆਂ ਦੋ ਕਿੱਲੋ ਗਾਜਰਾਂ, ਜਿਹੜੀਆਂ ਕਿ ਆਪਾਂ ਨੇ ਚੰਗੀ ਤਰ੍ਹਾਂ ਛਿੱਲ ਕੇ, ਠੀਕ ਹੈ ਜੀ, ਪਹਿਲਾਂ ਵੀ ਧੋ ਲਈਆਂ ਤੀਆਂ, ਦੁਬਾਰੇ ਆਪਾਂ ਨੇ ਫੇਰ ਧੋ ਲਈਆਂ ਇਹ, ਤਾਂ ਜੋ ਇਹਨਾਂ ਨਾਲ ਮਿੱਟੀ ਮੁੱਟੀ ਨਾ ਰਹੇ। ਤੇ ਹੁਣ ਆਪਾਂ ਨੇ ਇਹ ਕਰ ਲੈਣੀਆਂ ਪਹਿਲਾਂ ਕੱਦੂਕਾਸ, ਕਿਉਂਕਿ ਕੱਦੂਕਾਸ ਕਰਨੀ ਜ਼ਰੂਰੀ ਆ, ਫਿਰ ਬਣੂਗੀ ਬਰਫੀ। ਤੇ ਲਓ ਜੀ, ਕੱਦੂਕਾਸ ਕਰਨੀ ਆ। ਤੇ ਇੱਕ ਗੱਲ ਦਾ ਖਿਆਲ ਤੁਸੀਂ ਰੱਖਣਾ ਜ਼ਰੂਰ, ਜਦੋਂ ਵੀ ਬਰਫੀ ਬਣਾਉਣੀ ਹੈ ਨਾ, ਗਾਜਰਾਂ ਵਧੀਆ ਲੈਣੀਆਂ। ਦੇਖੋ, ਇਹ ਗਾਜਰ ਦੇ ਵਿੱਚ ਬਿਲਕੁਲ ਵੀ ਨੈੜਾ ਨਹੀਂ ਹੈਗਾ, ਯਾਨੀ ਨੈੜੇ ਵਾਲੀ ਗਾਜਰ ਨਹੀਂ ਲੈਣੀ ਜਿਹਦੇ ਵਿੱਚ ਜ਼ਿਆਦਾ ਡੰਡੀ ਹੋਵੇ। ਹਾਂ ਦੇਖੋ, ਐਨ ਪੂਰੀਆਂ ਲਾਲ ਗਾਜਰਾਂ, ਤਾਂ ਬਰਫੀ ਹੈ ਜਿਹੜੀ ਵਧੀਆ ਬਣੂਗੀ। ਤੇ ਲਓ ਜੀ, ਹੁਣ ਪਹਿਲਾਂ ਆਪਾਂ ਇਹਨਾਂ ਨੂੰ ਕੱਦੂਕਾਸ ਕਰ ਲੈਂਦੇ ਹਾਂ ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਗਾਜਰਾਂ ਜਿਹੜੀਆਂ ਆਪਾਂ ਨੇ ਕੱਦੂਕਾਸ ਕਰ ਲਈਆਂ, ਠੀਕ ਹੈ ਜੀ, ਆਹ ਦੇਖੋ। ਤੇ ਲਓ ਜੀ, ਗਾਜਰਾਂ ਆਪਣੀਆਂ ਕੱਦੂਕਾਸ ਹੋ ਚੁੱਕੀਆਂ ਏ। ਤੇ ਲਓ ਜੀ, ਅੱਜ ਬਰਫੀ ਬਣਾਵਾਂਗੇ ਬੜੀ ਭੱਠੀ ਤੇ। ਤੇ ਲਓ ਜੀ, ਭੱਠੀ ਲੈਂਦੇ ਹਾਂ ਬਾਲ, ਉੱਪਰ ਰੱਖਦੇ ਹਾਂ ਕੜਾਹੀ, ਠੀਕ ਹੈ ਜੀ। ਤੇ ਲਓ ਜੀ, ਗਾਜਰਾਂ ਪਾ ਲਈਆਂ ਹੁਣ ਆਪਾਂ ਨੇ ਕੜਾਹੀ ਦੇ ਵਿੱਚ। ਤੇ ਹੁਣ ਹੌਲੀ ਹੌਲੀ ਆਪਾਂ ਇਹਨਾਂ ਨੂੰ ਮੀਡੀਅਮ ਸੇਕ ਤੇ ਦਸ ਤੋਂ ਪੰਦਰਾਂ ਮਿੰਟ ਐਸੇ ਤਰੀਕੇ ਨਾਲ ਪਕਾਉਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰੂੰਗੇ ਦੁੱਧ, ਠੀਕ ਹੈ ਜੀ। ਦੋ ਦੋ ਕਿੱਲੋ ਗਾਜਰਾਂ ਦਾ weight ਹੈ ਜੀ ਇਹ, ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਿਆ। ਇਹ ਜਿਹੜੀਆਂ ਗਾਜਰਾਂ ਆਪਾਂ ਬਰਫੀ ਬਣਾ ਰਹੇ ਹਾਂ, ਦੋ ਕਿੱਲੋ ਗਾਜਰਾਂ ਦੀ ਬਣਾ ਰਹੇ ਹਾਂ ਜੀ। ਤੇ ਲਓ ਜੀ, ਦਸ ਪੰਦਰਾਂ ਮਿੰਟ ਆਪਾਂ ਇਹਨੂੰ ਐਸੇ ਤਰੀਕੇ ਨਾਲ ਪਲਟੀ ਮਾਰ ਕੇ ਹੌਲੀ ਹੌਲੀ ਮੀਡੀਅਮ ਸੇਕ ਤੇ ਪਕਾ ਲੂੰਗੇ। ਉਸ ਤੋਂ ਬਾਅਦ ਇਹਦੇ ਵਿੱਚ ਦੁੱਧ ਐਡ ਕਰੂੰਗੇ। ਤੇ ਲਓ ਜੀ, ਦਸ ਤੋਂ ਪੰਦਰਾਂ ਮਿੰਟ ਬਾਅਦ ਗਾਜਰਾਂ ਜਦੋਂ ਆਪਣੀਆਂ ਥੋੜ੍ਹੀਆਂ ਜਿਹੀਆਂ ਨਰਮ ਹੋ ਗਈਆਂ, ਪਾਣੀ ਛੱਡ ਗਈਆਂ ਇੱਦਾਂ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਲੀਟਰ ਦੁੱਧ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਲੀਟਰ ਬਫੈਲੋ ਮਿਲਕ ਆ ਜਿਹੜਾ ਉਹ ਐਡ ਕਰ ਦਿੰਦੇ ਆ ਜੀ। ਤੇ ਲਓ ਜੀ, ਇੱਕ ਲੀਟਰ ਮੱਝਾਂ ਦਾ ਦੁੱਧ ਆਪਾਂ ਨੇ ਇਹਦੇ ਵਿੱਚ ਪਾ ਦੇਣਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਲੀਟਰ ਦੁੱਧ ਪਾ ਲਿਆ ਤੇ ਹੁਣ ਸੇਕ ਥੋੜ੍ਹਾ ਜਿਹਾ ਵਧਾ ਲੂੰਗੇ।
ਕਿਉਂਕਿ ਆਪਣਾ ਜਿਹੜਾ ਦੁੱਧ ਹੈ ਉਹ ਕੱਢਣਾ ਏ ਅਤੇ ਫਿਰ ਨਹੀਂ ਟਾਈਮ ਲੱਗੂਗਾ ਜੇ ਮੀਡੀਅਮ ਸੇਕ 'ਤੇ ਪਕਾਉਂਗੇ। ਹੁਣ ਹਲਕਾ ਜਿਹਾ ਸੇਕ ਹੈ ਜਿਹੜਾ ਤੇਜ਼ ਕਰ ਲੂੰਗੇ, ਠੀਕ ਹੈ ਜੀ। ਅਤੇ ਹੁਣ ਇਹਨੂੰ ਪਕਾਉਂਦੇ ਆਪਾਂ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਖੰਡ। ਅਤੇ ਲਓ ਜੀ, ਮੈਨੂੰ ਦੁੱਧ ਪਾਉਣ ਤੋਂ ਬਾਅਦ ਜਦੋਂ ਹੁਣ ਆਪਾਂ ਨੇ ਗਾਜਰਾਂ ਦੇ ਵਿੱਚ ਦੁੱਧ ਪਾਇਆ ਸੀਗਾ ਨਾ, ਉਸ ਤੋਂ ਬਾਅਦ ਮੈਨੂੰ ਗਾਜਰਾਂ ਪਕਾਉਂਦੇ ਨੂੰ ਤਕਰੀਬਨ ਪੰਦਰਾਂ ਵੀਹ ਮਿੰਟ ਹੋ ਚੁੱਕੇ ਆ ਜੀ। ਪੰਦਰਾਂ ਵੀਹ ਮਿੰਟ ਦੇ ਵਿੱਚ ਜਿਹੜਾ ਦੁੱਧ ਆ ਸੁੱਕ ਚੁੱਕਿਆ ਜੀ, ਯਾਨੀ ਖੋਆ ਜਿਹੜਾ ਉਹਦਾ ਬਣ ਰਿਹਾ ਹੈ ਹੌਲੀ ਹੌਲੀ ਇਹਦੇ ਵਿੱਚ। ਗਾਜਰਾਂ ਵੀ ਜਿਹੜੀਆਂ ਪੱਕ ਚੁੱਕੀਆਂ। ਆਹ ਦੇਖੋ, ਵੀਹ ਕੁ ਮਿੰਟ ਦੇ ਵਿੱਚ ਇਹ ਐਨ ਹੋ ਜੂਗੀਆਂ ਅਤੇ ਆਪਾਂ ਦਸ ਤੋਂ ਪੰਦਰਾਂ ਮਿੰਟ ਇਹਨੂੰ ਹੋਰ ਪਕਾਉਂਗੇ ਤਾਂ ਜੋ ਦੁੱਧ ਆ ਜਿਹੜਾ ਐਨ ਚੰਗੀ ਤਰ੍ਹਾਂ ਸੁੱਕ ਜਾਵੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੀਨੀ। ਸੋ ਕਈ ਵਾਰ ਕਿਆ ਕਰਦੇ ਆ ਨਾ, ਜਦੋਂ ਆਪਾਂ ਦੁੱਧ ਪਾਉਂਦੇ ਹਾਂ ਉਸੇ ਟਾਈਮ 'ਤੇ ਚੀਨੀ ਪਾ ਦਿੰਦੇ ਹਾਂ, ਫਿਰ ਜਿਹੜੀਆਂ ਗਾਜਰਾਂ ਉਹ ਸਹੀ ਢੰਗ ਨਾਲ ਗਲਦੀਆਂ ਨਹੀਂ ਹੈਗੀਆਂ, ਫਿਰ ਬਰਫੀ ਹੈ ਜਿਹੜੀ ਆਪਣੀ ਨਰਮ ਰਹਿ ਜਾਂਦੀ ਹੈ, ਸਹੀ ਢੰਗ ਨਾਲ ਜੰਮਦੀ ਨਹੀਂ। ਇਸ ਕਰਕੇ ਜਦੋਂ ਤੁਸੀਂ ਦੁੱਧ ਪਾਉਣਾ ਏ ਗਾਜਰਾਂ ਨਰਮ ਕਰਕੇ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਘੱਟੋ ਘੱਟ ਵੀਹ ਪੱਚੀ ਮਿੰਟ ਜਾਂ ਅੱਧਾ ਘੰਟਾ ਮੀਡੀਅਮ ਸੇਕ 'ਤੇ। ਸੇਕ ਬਹੁਤਾ ਵੀ ਨਹੀਂ ਹੋਣਾ ਚਾਹੀਦਾ, ਘੱਟ ਵੀ ਨਹੀਂ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮਿੱਠਾ ਐਡ ਕਰਨਾ ਤੁਸੀਂ। ਤੁਸੀਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ ਅਤੇ ਖੰਡ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਅਤੇ ਆਪਾਂ ਇਹਦੇ ਵਿੱਚ ਥੋੜ੍ਹਾ ਬਹੁਤਾ ਖੋਆ ਵੀ ਐਡ ਕਰੂੰਗੇ। ਆਹ ਦੇਖੋ, ਜੇ ਤੁਸੀਂ ਖੋਆ ਨਾ ਪਾਉਣਾ ਹੋਇਆ ਫਿਰ ਤੁਸੀਂ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਓ। ਫਿਰ ਜਿਵੇਂ ਕਿ ਮੈਂ ਦੋ ਕਿੱਲੋ ਗਾਜਰਾਂ ਦੇ ਵਿੱਚ ਇੱਕ ਲੀਟਰ ਦੁੱਧ ਪਾਇਆ ਏ, ਤੁਸੀਂ ਇਹਦੇ ਵਿੱਚ ਤਿੰਨ ਤੋਂ ਢਾਈ ਲੀਟਰ ਦੁੱਧ ਪਾ ਸਕਦੇ ਹੋ ਜੇ ਤੁਸੀਂ ਖੋਆ ਨਾ ਪਾਉਣਾ ਹੋਇਆ, ਕਿਉਂਕਿ ਮੈਂ ਖੋਆ ਪਾਉਣਾ ਏ। ਆਹ ਦੇਖੋ, ਆਪਾਂ ਨੇ ਖੋਆ ਬਣਾ ਕੇ ਰੱਖਿਆ ਹੋਇਆ ਸੀ, ਠੀਕ ਹੈ ਜੀ। ਮੈਂ ਖੋਆ ਪਾਉਣਾ, ਇਸ ਕਰਕੇ ਮੈਂ ਜਿਹੜਾ ਦੁੱਧ ਆ ਉਹ ਘੱਟ ਪਾਇਆ ਏ। ਅਤੇ ਲਓ ਜੀ, ਇਹਨਾਂ ਨੂੰ ਹੁਣ ਪਕਾ ਲੈਂਦੇ ਆਪਾਂ ਚੰਗੀ ਤਰ੍ਹਾਂ, ਜਦੋਂ ਤੱਕ ਕਿ ਇਹਦਾ ਜਿਹੜਾ ਆਹ ਦੁੱਧ ਐਨ ਚੰਗੀ ਤਰ੍ਹਾਂ ਨਹੀਂ ਸੁੱਕ ਜਾਂਦਾ। ਅਤੇ ਲਓ ਜੀ, ਦੁੱਧ ਆ ਜਿਹੜਾ ਗਾਜਰਾਂ ਵਿੱਚੋਂ ਬਿਲਕੁਲ ਹੀ ਸੁੱਕ ਚੁੱਕਿਆ ਜੀ, ਠੀਕ ਹੈ ਜੀ। ਆਹ ਦੇਖੋ, ਐਨ ਬਣ ਗਈਆਂ ਗਾਜਰਾਂ। ਆਹ ਦੇਖੋ, ਹੁਣ ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਨਾ ਦੋ ਕਿੱਲੋ ਆਪਾਂ ਨੇ ਗਾਜਰਾਂ ਲਈਆਂ ਏ, ਠੀਕ ਹੈ ਜੀ। ਇੱਕ ਲੀਟਰ ਆਪਾਂ ਨੇ ਇਹਦੇ ਵਿੱਚ ਦੁੱਧ ਪਾ ਤਿਆ ਅਤੇ ਇਹਦੇ ਵਿੱਚ ਹੁਣ ਮੈਂ ਪਾਊਂਗਾ ਅੱਠ ਸੌ ਗ੍ਰਾਮ ਖੰਡ। ਤੁਸੀਂ ਜੋਖ ਕੇ ਪਾ ਲਿਓ, ਠੀਕ ਹੈ ਜੀ। ਅੱਠ ਸੌ ਗ੍ਰਾਮ ਖੰਡ ਪਾਉਣੀ ਆਪਾਂ ਨੇ। ਆਹ ਇੱਕ ਕਿੱਲੋ ਦਾ ਡੱਬਾ ਪੂਰਾ ਅਸੀਂ ਭਰ ਕੇ ਰੱਖਦੇ ਹਾਂ ਚੀਨੀ ਦਾ, ਠੀਕ ਹੈ ਜੀ। ਅਤੇ ਮੈਂ ਪੂਰਾ ਭਰ ਕੇ ਲੈ ਕੇ ਆਇਆ ਤਾ ਅਤੇ ਅੱਠ ਸੌ ਗ੍ਰਾਮ ਜਿਹੜੀ ਖੰਡ ਇਹਦੇ ਵਿੱਚ ਮੈਂ ਪਾ ਲਈ ਹੈ ਜੀ, ਥੋੜ੍ਹੀ ਜਿਹੀ ਰੱਖ ਲਈ ਆਪਾਂ ਨੇ। ਆਹ ਪੂਰਾ ਇੱਕ ਕਿੱਲੋ ਚੀਨੀ ਆਉਂਦੀ ਹੈ ਡੱਬੇ ਦੇ ਵਿੱਚ, ਠੀਕ ਹੈ ਜੀ। ਆਹ ਲਓ, ਹੁਣ ਆਪਾਂ ਨੇ ਇਹ ਚੀਨੀ ਐਨ ਚੰਗੀ ਤਰ੍ਹਾਂ ਪਕਾਉਣੀ ਆ। ਅਤੇ ਇਹ ਟਾਈਮ 'ਤੇ ਤੁਸੀਂ ਇੱਕ ਗੱਲ ਦਾ ਖਿਆਲ ਰੱਖਣਾ, ਹੁਣ ਚੀਨੀ ਇਹ ਜਦੋਂ ਆਪਾਂ ਚੀਨੀ ਗਜਰੇਲੇ ਦੇ ਵਿੱਚ ਜਾਣੀ ਇਹਦੇ ਵਿੱਚ ਪਾਉਂਗੇ ਗਾਜਰਾਂ ਦੇ ਵਿੱਚ, ਤਾਂ ਇਹ ਪਾਣੀ ਛੱਡੂਗੀ, ਜਾਣੀ ਇਹਨੇ ਐਨ ਗਾਜਰਾਂ ਨੇ ਹੁਣ ਦੁਬਾਰਾ ਇੱਕ ਵਾਰ ਪਾਣੀ ਜਿਹਾ ਛੱਡ ਜਾਣਾ ਹੈ, ਕਿਉਂਕਿ ਖੰਡ ਨੇ ਪਾਣੀ ਛੱਡਣਾ ਹੀ ਛੱਡਣਾ ਹੈ। ਅਤੇ ਉਸ ਤੋਂ ਬਾਅਦ ਡਰਨਾ ਨਹੀਂ ਹੈਗਾ। ਕਈ ਵਾਰ ਆਪਾਂ ਨੂੰ ਐਂ ਲੱਗਦਾ ਵੀ ਕੰਮ ਖਰਾਬ ਹੋ ਗਿਆ, ਅਤੇ ਇਹਨੂੰ ਨੀਚੋਂ ਨਾਲ ਪਕਾਉਣਾ ਫੇਰ ਦੁਬਾਰੇ, ਘੱਟੋ ਘੱਟ ਇਹਨੂੰ ਵੀਹ ਪੱਚੀ ਮਿੰਟ ਲੱਗ ਜਾਣਗੇ, ਠੀਕ ਆ ਜੀ। ਹੁਣ ਆਹ ਦੇਖੋ, ਇਹਨੇ ਪਾਣੀ ਛੱਡ ਤਿਆ, ਦੇਖੋ ਨਰਮ ਹੋ ਗਈ ਨਾ ਇਹ, ਠੀਕ ਹੈ ਜੀ। ਗਾਜਰਾਂ ਦੁਬਾਰੇ ਨਰਮ ਹੋ ਗਈਆਂ।
ਹੁਣ ਆਪਾਂ ਨੂੰ ਚੀਨੀ ਨੂੰ ਪਕਾਉਣ ਨੂੰ ਘੱਟੋ ਘੱਟ ਵੀਹ ਤੋਂ ਪੱਚੀ ਮਿੰਟ ਲੱਗ ਸਕਦੇ ਆ। ਤੇ ਇਸ ਟਾਈਮ 'ਤੇ ਤੁਸੀਂ ਖੁਰਚਣਾ ਜਿਹੜਾ ਲਗਾਤਾਰ ਮਾਰਨਾ ਹੈ ਇਸ ਤਰੀਕੇ ਨਾਲ, ਠੀਕ ਹੈ ਜੀ, ਕਿਉਂਕਿ ਜਦੋਂ ਖੰਡ ਪਾਉਂਦੇ ਆ ਨਾ ਤੇ ਸੇਕ ਰੱਖਣਾ ਮੀਡੀਅਮ ਆ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਜਾਂ ਫਿਰ ਤੁਸੀਂ ਅੱਧੀ ਸ਼ੱਕਰ ਅੱਧੀ ਖੰਡ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾ ਲੈਂਦੇ ਹਾਂ ਨਾ ਮੀਡੀਅਮ ਸੇਕ 'ਤੇ। ਤੇ ਜਦੋਂ ਇਹਨਾਂ ਨੇ ਮਤਲਬ ਪਾਣੀ ਸੁੱਕ ਗਿਆ ਇਹ, ਫਿਰ ਆਪਾਂ ਇਹਦੇ ਵਿੱਚ ਐਡ ਕਰੂੰਗੇ ਖੋਆ। ਤੇ ਲਓ ਜੀ, ਖੰਡ ਪਾਉਣ ਤੋਂ ਬਾਅਦ ਮੈਨੂੰ ਗਾਜਰਾਂ ਪਕਾਉਂਦੇ ਨੂੰ ਪੰਦਰਾਂ ਸੋਲਾਂ ਮਿੰਟ ਹੋ ਚੁੱਕੇ ਆ ਜੀ। ਪੰਦਰਾਂ ਸੋਲਾਂ ਮਿੰਟ 'ਚ ਜਿਹੜੀਆਂ ਗਾਜਰਾਂ ਆਪਣੀਆਂ ਡਰਾਈ ਹੋਣੀਆਂ ਸਟਾਰਟ ਹੋ ਗਈਆਂ ਤੇ ਗਾਜਰਾਂ ਗਲ ਵੀ ਐਨ ਚੁੱਕੀਆਂ। ਆਹ ਦੇਖੋ ਤੁਸੀਂ, ਐਨ ਵਧੀਆ ਹੋ ਗਈਆਂ ਇਹ। ਤੇ ਲਓ ਜੀ, ਇਸ ਟਾਈਮ 'ਤੇ ਹੁਣ ਆਪਾਂ ਨੇ ਮੰਨ ਲਓ ਜਦੋਂ ਆਪਣੀਆਂ ਇੱਦਾਂ ਦੀਆਂ ਗਾਜਰਾਂ ਹੋ ਗਈਆਂ ਨਾ, ਇਸ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਖੋਆ ਐਡ ਕਰਨਾ ਹੈ। ਦੋ ਕਿੱਲੋ ਮੈਂ ਗਾਜਰਾਂ ਲਿੱਤੀਆਂ ਸੀ, ਇੱਕ ਲੀਟਰ ਦੁੱਧ ਪਾ ਲਿਆ ਆਪਾਂ ਨੇ, ਅੱਠ ਸੌ ਗ੍ਰਾਮ ਇਹਦੇ ਵਿੱਚ ਖੰਡ ਪਾ ਲਈ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤਕਰੀਬਨ ਆਪਾਂ ਇੱਕ ਕਿੱਲੋ ਖੋਆ ਵੀ ਪਾ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਡੇਢ ਕਿੱਲੋ ਖੋਆ ਵੀ ਪਾ ਸਕਦੇ ਹਾਂ। ਤੇ ਲਓ ਜੀ, ਮੇਰੇ ਕੋਲ ਜਿਹੜਾ ਖੋਆ ਏ ਉਹ ਯਾਨੀ ਕਿੱਲੋ ਕੁ ਹੈਗਾ ਇਹ, ਤੇ ਕਿੱਲੋ ਕੁ ਖੋਆ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਜੀ। ਤੇ ਲਓ ਜੀ, ਖੋਆ ਆਪਾਂ ਨੇ ਜਦ ਪਾਉਣਾ ਜਦੋਂ ਗਾਜਰਾਂ ਮਾੜੀਆਂ ਆਪਣੀਆਂ ਨਰਮ ਹੋਵੇ, ਠੀਕ ਹੈ ਜੀ, ਬਿਲਕੁਲ ਵੀ ਡਰਾਈ ਨਹੀਂ ਚਾਹੀਦੀਆਂ। ਤੇ ਸੇਕ ਕਰ ਲੈਣਾ ਇਸ ਟਾਈਮ 'ਤੇ ਮੀਡੀਅਮ। ਤੇ ਹੁਣ ਖੋਏ ਨੂੰ ਵੀ ਆਪਾਂ ਗਾਜਰਾਂ ਨਾਲ ਕਰਦੇ ਹਾਂ ਮਿਕਸ ਐਨ ਚੰਗੀ ਤਰ੍ਹਾਂ। ਇਸ ਟਾਈਮ 'ਤੇ ਸੇਕ ਆ ਜਿਹੜਾ ਤੁਸੀਂ ਥੋੜ੍ਹਾ ਜਿਹਾ ਘੱਟ ਰੱਖਣਾ ਹੈ, ਠੀਕ ਹੈ ਜੀ, ਤਾਂ ਜੋ ਆਪਣੀ ਗਾਜਰਾਂ ਜਿਹੜੀਆਂ ਉਹ ਥੱਲੇ ਨਾ ਲੱਗੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਖੋਆ ਪਾਉਣ ਤੋਂ ਬਾਅਦ ਕਿੰਨੀ ਦੇਰ ਪਕਾਉਣੀ ਆ ਉਹ ਮੈਂ ਤੁਹਾਨੂੰ ਦੱਸਦਾ ਥੋੜ੍ਹੀ ਦੇਰ ਬਾਅਦ ਜੀ, ਜਦੋਂ ਆਪਣਾ ਖੋਆ ਐਨ ਚੰਗੀ ਤਰ੍ਹਾਂ ਮੈਲਟ ਹੋ ਗਿਆ। ਤੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਖੋਆ ਹੈ ਜਿਹੜਾ ਗਾਜਰਾਂ ਦੇ ਵਿੱਚ ਬਿਲਕੁਲ ਇਹ ਮਿਕਸ ਹੋ ਚੁੱਕਿਆ ਹੈ। ਤੇ ਹੁਣ ਆਪਾਂ ਮੀਡੀਅਮ ਸੇਕ 'ਤੇ ਪਕਾਉਂਗੇ। ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਕਿਉਂਕਿ ਜਿਹੜਾ ਆਪਾਂ ਕਈ ਵਾਰ ਖੋਆ ਬਣਾ ਕੇ ਰੱਖਦੇ ਆ ਨਾ ਘਰੇ, ਉਹ ਕਈ ਵਾਰ ਹਾਰਡ ਹੋ ਜਾਂਦਾ ਹੈ, ਕਿਉਂਕਿ ਆਪਾਂ ਖੋਆ ਬਣਾ ਕੇ ਫਰਿੱਜ 'ਚ ਰੱਖ ਲੈਂਦੇ ਹਾਂ। ਤੇ ਹਾਰਡ ਖੋਏ ਨੂੰ ਤੁਸੀਂ ਇਹਦੇ ਵਿੱਚ ਕੱਦੂਕਸ ਕਰਕੇ ਵੀ ਪਾ ਸਕਦੇ ਹੋ। ਤੇ ਜੇ ਖੋਆ ਨਰਮ ਹੈ ਤਾਂ ਤੁਸੀਂ ਇੱਦਾਂ ਹੀ ਐਡ ਕਰ ਲਿਓ। ਤੇ ਜੇ ਖੋਆ ਤੁਹਾਨੂੰ ਲੱਗਦਾ ਵੀ ਹਾਰਡ ਹੋਇਆ ਵਾ ਏ, ਤਾਂ ਤੁਸੀਂ ਉਹਨੂੰ ਗ੍ਰੇਟ ਕਰ ਲੈਣਾ ਏ, ਕੱਦੂਕਸ ਕਰ ਲੈਣਾ ਏ, ਤੇ ਜਾਂ ਫਿਰ ਕਿਸੇ ਕੜਾਹੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਨਰਮ ਕਰ ਲਿਓ ਉਹਨੂੰ, ਤਾਂ ਜੋ ਗਾਜਰਾਂ ਦੇ ਵਿੱਚ ਆਸਾਨੀ ਨਾਲ ਉਹ ਮਿਕਸ ਹੋ ਜਾਵੇ। ਤੇ ਲਓ ਜੀ, ਹੁਣ ਖੋਆ ਆਪਣਾ ਜਿਹੜਾ ਉਹ ਗਾਜਰਾਂ ਦੇ ਵਿੱਚ ਐਡ ਹੋ ਚੁੱਕਿਆ, ਯਾਨੀ ਘੁਲ ਚੁੱਕਿਆ ਹੈ, ਐਨ ਮਿਕਸ ਹੋ ਚੁੱਕਿਆ ਹੈ। ਤੇ ਹੁਣ ਆਪਾਂ ਮੀਡੀਅਮ ਸੇਕ 'ਤੇ ਇਹਨੂੰ ਪਕਾਉਂਦੇ ਹਾਂ।
ਅਤੇ ਇਹਨੂੰ ਪੱਕਣ ਨੂੰ ਕਿੰਨਾ ਟਾਈਮ ਲੱਗਿਆ, ਕਿੰਨੇ ਟਾਈਮ 'ਚ ਆਪਣੀ ਬਰਫੀ ਮਤਲਬ ਬਣ ਕੇ ਰੈਡੀ ਹੋ ਗਈ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗਾ, ਕਿਉਂਕਿ ਜਿੰਨਾ ਇਹਨੂੰ ਟਾਈਮ ਲੱਗੂਗਾ ਮੈਂ ਤੁਹਾਨੂੰ ਉਨਾ ਹੀ ਟਾਈਮ ਦੱਸਣਾ ਹੈ। ਠੀਕ ਹੈ ਜੀ। ਇਸ ਟਾਈਮ 'ਤੇ ਸੇਕ ਆ ਮੀਡੀਅਮ ਰੱਖਣਾ ਅਤੇ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ, ਚਲਾਉਂਦੇ ਰਹਿਣਾ, ਪਲਟੀ ਕਰਦੇ ਰਹਿਣਾ, ਤਾਂ ਜੋ ਗਾਜਰਾਂ ਇਹ ਥੱਲੇ ਨਾ ਲੱਗੇ, ਕਿਉਂਕਿ ਖੋਆ ਪਾਉਣ ਤੋਂ ਬਾਅਦ, ਮਿੱਠਾ ਪਾਉਣ ਤੋਂ ਬਾਅਦ ਅਕਸਰ ਹੈ ਨਾ ਜਿਹੜਾ ਗਾਜਰ ਪਾਕ ਹੁੰਦਾ ਉਹ ਥੱਲੇ ਲੱਗਣਾ ਸਟਾਰਟ ਹੋ ਜਾਂਦਾ ਏ। ਬਸ ਤੁਸੀਂ ਖਿਆਲ ਰੱਖਣਾ ਵੀ ਸੇਕ ਮੀਡੀਅਮ ਅਤੇ ਪਲਟਾ ਖੁਰਚਣਾ ਲਗਾਤਾਰ ਮਾਰਨਾ। ਅਤੇ ਲਓ ਜੀ, ਮਿਲਦੇ ਹਾਂ ਹੁਣ ਆਪਾਂ ਜਦੋਂ ਆਪਣੀਆਂ ਬਰਫੀ ਬਣ ਕੇ ਐਨ, ਯਾਨੀ ਗਾਜਰ ਪਾਕ ਬਰਫੀ ਬਣ ਕੇ ਰੈਡੀ ਹੋ ਗਈ। ਅਤੇ ਲਓ ਜੀ, ਖੋਆ ਪਾਉਣ ਤੋਂ ਬਾਅਦ ਮੈਨੂੰ ਗਾਜਰਾਂ ਦੀ ਬਰਫੀ ਪਕਾਉਂਦੇ ਨੂੰ ਤਕਰੀਬਨ ਪੰਦਰਾਂ ਸੋਲਾਂ ਮਿੰਟ ਹੋ ਚੁੱਕੇ ਆ ਜੀ। ਅਤੇ ਪੰਦਰਾਂ ਸੋਲਾਂ ਮਿੰਟ 'ਚ ਇਸ ਤਰੀਕੇ ਨਾਲ ਇਹ ਇਕੱਠੀ ਹੋ ਜੂਗੀ। ਆਹ ਦੇਖੋ, ਇਹ ਜਮੂਗੀ ਕਿਵੇਂ ਇਹਦੇ ਪਤਾ ਲੱਗ ਜਾਂਦਾ, ਇਹ ਕੜਾਹੀ ਛੱਡਣ ਲੱਗ ਜਾਂਦੀ ਆ। ਆਹ ਦੇਖੋ, ਠੀਕ ਆ ਜੀ, ਆਹ ਤੁਸੀਂ ਦੇਖ ਸਕਦੇ ਹੋ। ਹੁਣ ਇਹ ਨਾ ਇਕੱਠਾ ਹੋ ਰਿਹਾ, ਜਿਵੇਂ ਆਪਾਂ ਆਟਾ ਨਹੀਂ ਹੁੰਦਾ, ਆਟਾ ਗੁੰਨਦੇ ਹਾਂ, ਇਕੱਠਾ ਹੋ ਜਾਂਦਾ ਏ। ਆਹ ਦੇਖੋ, ਹੁਣ ਮਾਰ ਰਹੇ ਹਾਂ ਨਾ ਕੜਾਹੀ ਨੂੰ ਛੱਡਣਾ ਇਹਨੇ, ਯਾਨੀ ਕੜਾਹੀ ਦਾ ਥੱਲਾ ਛੱਡਣਾ ਸਟਾਰਟ ਕਰਤਿਆ, ਤਾਂ ਸਮਝ ਲਓ ਬਰਫੀ ਬਣ ਕੇ ਰੈਡੀ ਹੋ ਜੂਗੀ। ਜੇ ਮੰਨ ਲਓ ਬਰਫੀ ਗਾਜਰ ਪਾਕ ਕੜਾਹੀ ਨਾਲ ਚਿਪਕ ਰਹੀ ਆ ਤਾਂ ਇਹਨੇ ਜੰਮਣਾ ਨਹੀਂ ਹੈਗਾ, ਫਿਰ ਇਹ ਨਰਮ ਰਹੂਗੀ। ਅਤੇ ਜੇ ਇਸ ਤਰੀਕੇ ਨਾਲ ਖੁਰਚਣਾ ਮਾਰਦੇ ਟਾਈਮ ਇੱਕ ਤਾਂ ਹਲਕਾ ਜਿਹਾ ਹੱਥਾਂ ਦਾ ਜ਼ੋਰ ਲੱਗਣਾ ਸਟਾਰਟ ਹੋ ਜਾਂਦਾ ਹੈ, ਕਿਉਂਕਿ ਇਹ ਟਾਈਟ ਹੋਣਾ ਸਟਾਰਟ ਹੋ ਜਾਂਦਾ, ਇਸ ਕਰਕੇ ਹੱਥਾਂ ਦਾ ਜ਼ੋਰ ਲੱਗਦਾ ਹੈ। ਅਤੇ ਦੂਜਾ ਨੰਬਰ, ਜਦੋਂ ਇਹਨੇ ਕੜਾਹੀ ਛੱਡਤੀ, ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਤਾਂ ਸਮਝ ਲਓ ਇਹ ਬਣ ਕੇ ਰੈਡੀ ਆ। ਅਤੇ ਲਓ ਜੀ, ਹੁਣ ਆਪਾਂ ਭੱਠੀ ਕਰ ਦਿੰਦੇ ਹਾਂ ਬੰਦ। ਅਤੇ ਲਓ ਜੀ, ਭੱਠੀ ਆਪਾਂ ਨੇ ਕਰਤੀ ਬੰਦ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਾਂਗੇ ਨਾਰੀਅਲ ਦਾ ਬੁਰਾਦਾ, ਠੀਕ ਹੈ ਜੀ, ਯਾਨੀ ਖੋਪੇ ਦਾ ਬੁਰਾਦਾ। ਇਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਹਾਨੂੰ ਪਸੰਦ ਹੈ। ਮੈਂ ਇਹਦੇ ਵਿੱਚ ਪਾ ਰਿਹਾ ਥੋੜ੍ਹਾ ਜਿਹਾ, ਦੇਖੋ, ਆਹ ਲਓ, ਯਾਨੀ ਅੱਧੀ ਕੁ ਕੌਲੀ ਤੁਸੀਂ ਇਹਦੇ ਵਿੱਚ ਨਾਰੀਅਲ ਦੇ ਬੁਰਾਦੇ ਦੀ ਉਹ ਪਾ ਸਕਦੇ ਹੋ। ਇਹਨਾਂ ਨਾਲ ਫਲੇਵਰ ਹੈ ਜਿਹੜਾ ਵਧੀਆ ਹੋ ਜਾਂਦਾ ਬਰਫੀ ਦਾ, ਯਾਨੀ ਘੈਂਟ ਲੱਗਦੀ ਆ। ਅਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਦੇਸੀ ਘੀ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਦੋ ਚਾਰ ਚਮਚੇ, ਉਹਨਾਂ ਨਾਲ ਵੀ ਬਰਫੀ ਦਾ ਫਲੇਵਰ ਵਧੀਆ ਆਉਂਦਾ ਏ। ਅਤੇ ਨਾਲੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਦਾ ਪਾਊਡਰ, ਠੀਕ ਹੈ ਜੀ, ਇਹ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਡੱਬੀ। ਥੋੜ੍ਹਾ ਜਿਹਾ ਆਪਾਂ ਨੇ ਇਲਾਇਚੀ ਪਾਊਡਰ ਪਾ ਲਿਆ ਇਹਦੇ ਵਿੱਚ। ਆਹ ਲਓ ਜੀ, ਅਤੇ ਇਹਨੂੰ ਮਿਕਸ ਕਰ ਲੈਂਦੇ ਆਪਾਂ। ਅਤੇ ਲਓ ਜੀ, ਨਾਰੀਅਲ ਬੁਰਾਦਾ ਅਤੇ ਆਪਾਂ ਨੇ ਇਲਾਇਚੀ ਦਾ ਪਾਊਡਰ ਕਰ ਲਿਆ ਮਿਕਸ। ਅਤੇ ਇਹਨੂੰ ਆਪਾਂ ਦਸ ਕੁ ਮਿੰਟ ਠੰਡਾ ਕਰ ਲੂੰਗੇ ਸਾਰੀ ਬਰਫੀ ਨੂੰ। ਅਤੇ ਦਸ ਕੁ ਮਿੰਟ ਬਾਅਦ ਆਪਾਂ ਇਹਨੂੰ ਕਿਸੇ ਟਰੇਅ ਦੇ ਵਿੱਚ ਜਾਂ ਥਾਲੀ ਦੇ ਵਿੱਚ ਜਾਂ ਪਰਾਤ ਦੇ ਵਿੱਚ ਥੋੜ੍ਹਾ ਜਿਹਾ ਰਿਫਾਇੰਡ ਆਇਲ ਲਾ ਕੇ ਨਾ, ਦੇਸੀ ਘੀ ਨਹੀਂ ਲਾਉਣਾ ਹੈਗਾ, ਨਾ ਬਨਸਪਤੀ ਘੀ ਲਾਉਣਾ, ਕਿਉਂਕਿ ਉਹ ਇਹ ਦਿਨਾਂ ਦੇ ਵਿੱਚ ਜੰਮ ਜਾਂਦਾ ਏ। ਫਿਰ ਜਦੋਂ ਆਪਾਂ ਬਰਫੀ ਕੱਟਦੇ ਹਾਂ ਤਾਂ ਉਹ ਚਿੱਟਾ ਚਿੱਟਾ ਜਿਹਾ ਦਿਖਣ ਲੱਗ ਜਾਂਦਾ, ਅਤੇ ਜੇ ਆਪਾਂ ਗਰਮ ਕਰਦੇ ਹਾਂ ਭਾਂਡੇ ਨੂੰ ਫਿਰ ਬਰਫੀ ਨਰਮ ਹੋ ਜਾਂਦੀ ਆ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਰਿਫਾਇੰਡ ਆਇਲ ਆ ਟਰੇਅ ਦੇ ਵਿੱਚ ਜਾਂ ਇੱਦਾਂ ਦੀ ਪਰਾਤ ਹੋਵੇ ਕੋਈ, ਆਹ ਮੇਰੇ ਕੋਲ ਪਰਾਤ ਆ, ਠੀਕ ਆ ਜੀ, ਵੱਡੀ, ਜਿਹੜੀ ਮਤਲਬ ਅਸੀਂ ਕੰਮ 'ਤੇ ਲੈ ਕੇ ਜਾਂਦੇ ਹਾਂ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰਿਫਾਇੰਡ ਆਇਲ ਲਾ ਲਿਆ। ਐਸੀ ਪਰਾਤ ਦੇ ਵਿੱਚ ਮੈਂ ਬਰਫੀ ਜਿਹੜੀ ਜਮਾਊਂਗਾ। ਅਤੇ ਲਓ ਜੀ, ਦਸ ਕੁ ਮਿੰਟ ਇਹਨੂੰ ਮੈਂ ਕਰ ਲੂੰਗਾ ਠੰਡੀ, ਮਤਲਬ ਜ਼ਿਆਦਾ ਠੰਡੀ ਨਹੀਂ ਕਰਨੀ ਹੈਗੀ, ਹਲਕੀ ਜਿਹੀ ਠੰਡੀ ਕਰਨੀ ਆ। ਅਤੇ ਉਸ ਤੋਂ ਬਾਅਦ ਮੈਂ ਇਹਨੂੰ ਪਰਾਤ ਦੇ ਵਿੱਚ ਸੈੱਟ ਕਰ ਦੂੰਗਾ। ਅਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਉਹ ਦਸ ਕੁ ਮਿੰਟ ਬਾਅਦ ਥੋੜ੍ਹੀ ਜਿਹੀ ਠੰਡੀ ਹੋ ਜੂਗੀ। ਦਸ ਪੰਦਰਾਂ ਮਿੰਟ 'ਚ ਜਿੰਨਾ ਵੀ ਟਾਈਮ ਲੱਗੇ ਥੋੜ੍ਹੀ ਜਿਹੀ ਠੰਡੀ ਕਰ ਲੈਣੀ ਆ। ਅਤੇ ਆਹ ਬਰਫੀ ਹੈ ਜਿਹੜੀ ਹੁਣ ਥੋੜ੍ਹੀ ਜਿਹੀ ਠੰਡੀ ਹੋ ਚੁੱਕੀ ਆ, ਦੇਖੋ ਹੁਣ ਐਨ ਇਕੱਠੀ ਹੋ ਚੁੱਕੀ ਆ ਗਾਜਰਾਂ, ਇਹਨਾਂ ਨੇ ਐਨ ਜੰਮਣਾ ਏ। ਅਤੇ ਹੁਣ ਮੈਂ ਇਹਨਾਂ ਨੂੰ ਕੱਢਦਾ ਏ ਪਰਾਤ ਦੇ ਵਿੱਚ। ਅਤੇ ਲਓ ਜੀ, ਗਾਜਰਾਂ ਆਪਾਂ ਨੇ ਕੱਢ ਲਈਆਂ ਜੀ ਪਰਾਤ ਦੇ ਵਿੱਚ। ਅਤੇ ਹੁਣ ਐਸੇ ਪਲਟੇ ਦੇ ਨਾਲ ਆਪਾਂ ਇਹਨੂੰ ਸੈੱਟ ਕਰ ਦੂੰਗੇ। ਅਤੇ ਗਾਜਰ ਪਾਕ ਹੁੰਦੀ ਜਿਹੜੀ ਬਰਫੀ ਥੋੜ੍ਹੀ ਜਿਹੀ ਮੋਟੀ ਹੁੰਦੀ ਆ, ਤੁਸੀਂ ਦੁਕਾਨਾਂ ਪਰ ਵੀ ਦੇਖਿਆ ਹੋਣਾ, ਆਮ ਬਰਫੀਆਂ ਨਾਲੋਂ ਇਹ ਥੋੜ੍ਹੀ ਜਿਹੀ ਮੋਟੀ ਜਮਾਈ ਵੀ ਹੁੰਦੀ ਆ। ਅਤੇ ਤੁਸੀਂ ਵੀ ਥੋੜ੍ਹੀ ਜਿਹੀ ਮੋਟੀ ਉਹ ਸੈੱਟ ਕਰਨੀ ਇਹ, ਜ਼ਿਆਦਾ ਪਤਲੀ ਨਹੀਂ ਕਰਨੀ ਹੈਗੀ। ਇਸ ਤਰੀਕੇ ਨਾਲ ਹੌਲੀ ਹੌਲੀ ਇਹਦੇ ਵਿੱਚ ਕਰ ਦਿੰਦੇ ਆ ਜੀ ਸੈੱਟ। ਅਤੇ ਲਓ ਜੀ, ਬਰਫੀ ਆਪਾਂ ਨੇ ਸੈੱਟ ਕਰ ਲਈ ਆ ਜੀ। ਇਸ ਤਰੀਕੇ ਨਾਲ ਹੌਲੀ ਹੌਲੀ ਆ ਦੇਖੋ ਕਿੰਨੀ ਵਧੀਆ ਇਸ ਤਰੀਕੇ ਇਹਦੇ ਪਰ ਆਪਾਂ ਨੇ ਆਹ ਖੁਰਚਣਾ ਘੁਮਾ ਘੁਮਾ ਕੇ ਨਾ ਬਸ ਆਪਣੇ ਆਪ ਹੀ ਸੈੱਟ ਹੋ ਜਾਂਦੀ ਹੈ ਇਹ। ਬਸ ਪਿਆਰ ਦੇ ਨਾਲ ਇਸ ਤਰੀਕੇ ਨਾਲ ਆਹ ਲਾਈਨ ਜਿਹੀ ਜਿਹੜੀ ਸਿੱਧੀ ਕਰਕੇ, ਜਿੱਦਾਂ ਮਿਸਤਰੀ ਪਲਾਸਟਰ ਨਹੀਂ ਕਰਦਾ ਹੁੰਦਾ, ਬਸ ਐਂ ਕਰ ਦੇਣਾ ਕੰਮ। ਆਹ ਲਓ, ਬਰਫੀ ਆਪਣੀ ਜੰਮ ਚੁੱਕੀ ਹੈ ਜੀ, ਜਾਣੀ ਸੈੱਟ ਹੋ ਚੁੱਕੀ ਆ। ਹੁਣ ਆਪਾਂ ਨੇ ਇਹਦੇ ਮੈਂ ਥੋੜ੍ਹੇ ਜਿਹੇ ਆਹ ਕੱਟੇ ਸੀਗੇ ਆਪਾਂ ਨੇ ਜੀ ਬਦਾਮ ਅਤੇ ਪਿਸਤੇ, ਇਹ ਲਾ ਲੈਣੇ ਆ ਉੱਪਰ। ਤੁਸੀਂ ਇਹਦੇ ਪਰ ਕਾਜੂ ਬਦਾਮ ਜੋ ਮਰਜ਼ੀ ਲਾ ਲਿਓ, ਉਹ ਤੁਹਾਡੀ ਮਰਜ਼ੀ ਆ, ਜੋ ਤੁਹਾਡੇ ਕੋਲ ਹੋਇਆ, ਜਿਹੜਾ ਵੀ ਡਰਾਈ ਫਰੂਟ ਤੁਹਾਡੇ ਕੋਲ ਹੋਇਆ, ਠੀਕ ਹੈ ਜੀ। ਉਹ ਇਹਦੇ 'ਚ ਆਪਾਂ ਨੇ ਪਾ ਦੇਣਾ ਯਾਨੀ ਉੱਪਰ, ਇਹ ਥੋੜ੍ਹੇ ਜਿਹੇ ਵਧੀਆ ਲੱਗਦੇ ਲਾਏ ਵੇ, ਹੋਰ ਕੋਈ ਚੱਕਰ ਨਹੀਂ। ਜਾਣੀ ਐਨ ਦੁਕਾਨਾਂ ਪਰ ਤੁਸੀਂ ਦੇਖਿਆ ਹੋਣਾ, ਜਿੰਨੀ ਬਰਫੀ ਵਧੀਆ ਲੱਗੂਗੀ ਪਈ ਉਨੀ ਵਿਕੂਗੀ। ਅਤੇ ਹੁਣ ਹੱਥ ਨਾਲ ਇਹਨੂੰ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਸੈੱਟ ਜਿਹਾ ਕਰ ਦੇਣਾ, ਤਾਂ ਜੋ ਵਿੱਚ ਫਸ ਜਾਵੇ ਇਹਦੇ ਬਦਾਮ ਬਦੂਮ ਜੇ। ਨਹੀਂ ਜਦੋਂ ਬਰਫੀ ਕੱਟਦੇ ਆ ਨਾ, ਫਿਰ ਇਹ ਬਾਹਰ ਫਿਰੀ ਜਾਂਦੇ ਆਲੇ ਦੁਆਲੇ ਨੂੰ ਭੱਜੇ, ਬਾਹਰ ਨਹੀਂ ਭੱਜਣ ਦੇਣੇ, ਇਹ ਹੱਥ ਨਾਲ ਸੈੱਟ ਕਰ ਦੇਣੇ ਉੱਪਰ 'ਤੇ। ਗਾਜਰ ਪਾਕ ਰੈਡੀ ਆ। ਅਤੇ ਇਹਨੂੰ ਕੱਟਾਂਗੇ ਹੁਣ ਆਪਾਂ ਕੱਲ੍ਹ ਨੂੰ, ਕਿਉਂਕਿ ਇੱਕ ਰਾਤ ਤਾਂ ਆਪਾਂ ਨੂੰ ਰੱਖਣੀ ਪੈਣੀ ਇਹ ਪੂਰੀ, ਓਵਰਨਾਈਟ 'ਚ ਇਹ ਐਨ ਸੈੱਟ ਹੋ ਜੂਗੀ। ਫਿਰ ਕਿਵੇਂ ਦੀ ਬਣੀ ਆ ਤੁਹਾਨੂੰ ਮੈਂ ਕੱਲ੍ਹ ਨੂੰ ਜਿਹੜੀ ਦਿਖਾਊਂਗਾ ਕੱਟ ਕੇ। ਅਤੇ ਲਓ ਜੀ, ਮਿਲਦੇ ਆ ਹੁਣ ਜਦੋਂ ਬਰਫੀ ਆਪਣੀ ਐਨ ਸੈੱਟ ਹੋ ਗਈ, ਜੰਮ ਗਈ। ਅਤੇ ਲਓ ਵੀ ਮਿੱਤਰੋ, ਬਰਫੀ ਆ ਜਿਹੜੀ ਜੰਮ ਚੁੱਕੀ ਹੈ ਜੀ। ਆਹ ਦੇਖੋ ਤੁਸੀਂ ਬਰਫੀ ਚੈੱਕ ਕਰੋ। ਮੈਂ ਕਹਿੰਦਾ ਇਸ ਤਰੀਕੇ ਨਾਲ ਬਰਫੀ ਬਣਾਉਂਗੇ ਨਾ ਗਾਜਰ ਪਾਕ, ਖਾਓਗੇ ਉਂਗਲੀਆਂ ਚੱਟਦੇ ਰਹਿ ਜਾਓਗੇ। ਅਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਹਲਵਾਈ ਸਟਾਈਲ। ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਜੀ, ਹੌਸਲਾ ਮਿਲ ਜਾਂਦਾ ਹੈ ਤਾਂ ਜੋ ਵੀਡੀਓ ਵੀਡੀਓ ਫਿਰ ਬੰਦਾ ਵਧੀਆ ਬਣਾਉਂਦਾ ਹੈ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਵੀਡੀਓ ਚੱਲ ਜਾਂਦੀ ਆ, ਸਾਡਾ ਵੀ ਫਾਇਦਾ ਹੋ ਜਾਂਦਾ ਹੈ। ਅਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਫਿਰ ਬਰਫੀ ਦੀ ਕਟਿੰਗ ਕਰਕੇ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਤੇ ਲਓ ਜੀ, ਹੁਣ ਕਰਦੇ ਹਾਂ ਬਰਫੀ ਦੀ ਕਟਿੰਗ। ਬਰਫੀ ਦੀ ਕਟਿੰਗ ਕਰਨ ਵਾਸਤੇ ਜਦੋਂ ਵੀ ਤੁਸੀਂ ਕਰਦ ਲੈਣੀ ਹੈ ਨਾ, ਥੋੜ੍ਹੀ ਜਿਹੀ ਤਿੱਖੀ ਹੋਣੀ ਚਾਹੀਦੀ ਆ। ਆਹ ਦੇਖੋ, ਠੀਕ ਹੈ ਜੀ, ਇਹ ਹਲਵਾਈ ਵਾਲੀਆਂ ਕਰਦਾਂ ਹੁੰਦੀਆਂ, ਕਿਉਂਕਿ ਜੇ ਆਪਾਂ ਮੋਟੀ ਕਰਦ ਲਵਾਂਗੇ, ਖੁੰਡੀ ਕਰਦ ਲਵਾਂਗੇ ਨਾ, ਤਾਂ ਬਰਫੀ ਨੂੰ ਖਰਾਬ ਕਰ ਦਿੰਦੀ ਆ। ਠੀਕ ਹੈ ਜੀ, ਜੂਠ ਜਿਹੀ ਛੱਡ ਦਿੰਦੀ ਆ। ਤੇ ਲਓ ਜੀ, ਹੁਣ ਪਹਿਲਾਂ ਮਾਰੂਗੇ ਆਪਾਂ ਇਸ ਤਰੀਕੇ ਦੀਆਂ ਲਾਈਨਾਂ। ਮੋਟੀ ਮੋਟੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ ਇਹ, ਜਿੰਨੀ ਕੁ ਤੁਸੀਂ ਜ਼ਿਆਦਾ ਬੜੇ ਪੀਸ ਕੱਟਣੇ ਤਾਂ ਬੜੇ ਕੱਟ ਲਿਓ, ਤੇ ਨਹੀਂ ਤੁਸੀਂ ਛੋਟੇ ਪੀਸ ਕੱਟ ਲਿਓ। ਠੀਕ ਹੈ ਜੀ। ਤੇ ਲਓ ਜੀ, ਮੈਂ ਪਹਿਲਾਂ ਇਸ ਤਰੀਕੇ ਦੀਆਂ ਲੰਬੀਆਂ ਲਾਈਨਾਂ ਮਾਰ ਲੂੰਗਾ। ਤੇ ਲਓ ਜੀ, ਹੁਣ ਦੂਜੇ ਪਾਸੇ ਨੂੰ ਕਰਦ ਚਲਾ ਲੈਂਦੇ ਹਾਂ। ਜਾਂ ਤਾਂ ਤੁਸੀਂ ਸਿੰਗਲ ਸਿੰਗਲ ਪੀਸ ਵੀ ਕੱਢ ਸਕਦੇ ਹੋ, ਤੇ ਜਾਂ ਫਿਰ ਨਹੀਂ ਜਿਵੇਂ ਆਪਾਂ ਕੱਟਦੇ ਹਾਂ, ਆਹ ਦੇਖੋ, ਇਸ ਤਰੀਕੇ ਨਾਲ ਵੀ ਤੁਸੀਂ ਕੱਟ ਸਕਦੇ ਹੋ। ਠੀਕ ਹੈ ਜੀ, ਇੱਕ ਵਾਰ 'ਚ ਵੀ ਲਾਈਨਾਂ ਵੱਜ ਜੂਗੀਆਂ, ਤੇ ਜਾਂ ਫਿਰ ਤੁਸੀਂ ਸਿੰਗਲ ਸਿੰਗਲ ਪੀਸ ਵੀ ਬਣਾ ਸਕਦੇ ਹੋ, ਯਾਨੀ ਕੱਟ ਸਕਦੇ ਹੋ। ਤੇ ਲਓ ਜੀ, ਮੈਂ ਹੁਣ ਇਹ ਸਾਰੀਆਂ ਲਾਈਨਾਂ ਕਰਦ ਦੀਆਂ ਮਾਰ ਲੂੰਗਾ। ਤੇ ਲਓ ਜੀ, ਲਾਈਨਾਂ ਜਿਹੜੀਆਂ ਵੱਜ ਚੁੱਕੀਆਂ, ਯਾਨੀ ਕਟਿੰਗ ਆਪਾਂ ਨੇ ਕਰ ਲਈ। ਹੁਣ ਆਪਾਂ ਨੇ ਕਰਦ ਇਸ ਤਰੀਕੇ ਨਾਲ ਪਾਉਣੀ ਥੱਲੇ ਤੇ ਦੋ ਵਾਰ, ਆ ਲਓ। ਠੀਕ ਹੈ ਜੀ, ਤੇ ਹੁਣ ਬਰਫੀ ਹੈ ਜਿਹੜੀ ਆਸਾਨੀ ਨਾਲ ਨਿਕਲ ਜੂਗੀ ਉਹ। ਆ ਲਓ, ਆ ਚੈੱਕ ਕਰੋ। ਠੀਕ ਹੈ ਜੀ, ਪੂਰੀ ਐਨ ਵਧੀਆ ਬਰਫੀ ਬਣ ਕੇ ਤਿਆਰ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਤੁਸੀਂ ਬਰਫੀ ਚੈੱਕ ਕਰੋ, ਆ ਲਓ। ਠੀਕ ਹੈ ਜੀ, ਪੂਰੀ ਐਨ ਘੈਂਟ ਬਣ ਕੇ ਤਿਆਰ ਹੋਈ ਆ। ਤੇ ਮਿਲਦੇ ਆ ਜੀ ਹੁਣ ਫਿਰ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਹੁਣ ਗਾਜਰਾਂ ਦਾ ਚੱਲ ਰਿਹਾ ਜੀ ਸੀਜ਼ਨ, ਕਿਉਂਕਿ ਗਾਜਰਾਂ ਮੰਡੀ ਦੇ ਵਿੱਚ ਆਈਆਂ ਹੋਈਆਂ ਏ। ਬਰਫੀ ਬਣਾ ਕੇ ਜ਼ਰੂਰ ਟਰਾਈ ਕਰਿਓ, ਵਧੀਆ ਬਣੂਗੀ ਵੀਡੀਓ ਦੇਖ ਕੇ। ਤੇ ਜੇ ਵਧੀਆ ਬਣੀ, ਜੰਮ ਗਈ ਤੁਹਾਡੀ ਬਰਫੀ, ਤਾਂ ਕਮੈਂਟ ਜ਼ਰੂਰ ਕਰਿਓ ਮੈਨੂੰ। ਤੇ ਵੀਡੀਓ ਨੂੰ ਜਦੋਂ ਵੀ ਤੁਸੀਂ ਬਰਫੀ ਬਣਾਉਣੀ ਹੈ, ਵੀਡੀਓ ਦੇਖ ਕੇ ਐਨ ਚੰਗੀ ਪ੍ਰੋਪਰ ਤਰੀਕੇ ਨਾਲ ਬਣਾਇਓ, ਤੁਹਾਡੀ ਬਰਫੀ ਪੂਰੀ ਐਨ ਘੈਂਟ ਬਣੂਗੀ। ਤੇ ਲਓ ਜੀ, ਮਿਲਦੇ ਹਾਂ ਫਿਰ ਹੁਣ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।